ਤਾਂ ਇਹ ਲੋਕ ਨੇ ਜਿਹੜੇ ਉਹ ਇਸ ਮੋਟਰ ਦੇ ਉੱਤੇ ਚਿਰਾਗ ਲਾਉਣ ਆਏ ਨੇ। ਇਸ ਮੋਟਰ ਨੂੰ ਇਹ ਕਹਿ ਰਹੇ ਨੇ ਕਿ ਅਸੀਂ ਚਿਰਾਗ ਲਾ ਕੇ ਆਪਣਾ ਹੱਕ ਆ ਜਿਹੜਾ ਉਹ ਜਤਾਵਾਂਗੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਮੋਟਰ ਦੇ ਉੱਤੇ ਚਿਰਾਗ ਰੱਖਿਆ ਹੋਇਆ, ਦੇਸੀ ਘਿਓ ਦਾ ਚਿਰਾਗ ਆ ਜਿਹੜਾ ਉਹ ਬਾਲਿਆ ਜਾਊਗਾ। ਜਿਵੇਂ ਆਪਾਂ ਦੇਖਦੇ ਹਾਂ ਜੀ ਕਿ ਚਿਰਾਗ ਆ ਜਿਹੜੇ ਨਾ ਉਹ ਦੀਵਾਲੀ ਤੇ ਬਾਲੇ ਜਾਂਦੇ ਆ, ਹਨਾ, ਦੀਵੇ ਬਾਲੇ ਨੇ, ਪਰ ਤੁਸੀਂ ਅੱਜ ਬਾਲ ਰਹੇ ਹੋ, ਕਿਉਂ ਇਦਾਂ?
ਸਾਡੇ ਵਾਸਤੇ ਅੱਜ ਦੀਵਾਲੀ ਆ ਜੀ, ਕਿਉਂਕਿ ਅੱਜ ਅਸੀਂ ਜ਼ਮੀਨਾਂ ਵਾਲੇ ਹੋਵਾਂਗੇ। ਦੀਵਾਲੀ ਨੂੰ ਤਾਂ ਹਰੇਕ ਹੀ ਜਗਾਉਂਦਾ ਜੀ, ਕਿਉਂਕਿ ਜ਼ਮੀਨਾਂ 'ਚ ਜਗਾ ਕੇ ਸਾਡੀ ਸਦਾ ਹੀ ਦੀਵਾਲੀ ਹੋ ਜੂਗੀ।
ਜੀ, ਤਾਂ ਤੁਸੀਂ ਦੇਖ ਸਕਦੇ ਹੋ ਕਿ ਦੇਸੀ ਘਿਓ ਦੇ ਚਿਰਾਗ ਆ ਜਿਹੜੇ ਉਹ ਬਾਲੇ ਜਾ ਰਹੇ ਨੇ ਇਸ ਮੋਟਰ ਦੇ ਉੱਤੇ। ਤਾਂ ਇਹ ਦਲਿਤ ਭਾਈਚਾਰੇ ਦੇ ਲੋਕ ਇੱਥੇ ਆਪਣਾ ਦਾਅਵਾ ਜਤਾ ਰਹੇ ਨੇ ਕਿ ਜ਼ਮੀਨ ਦੇ ਉੱਤੇ ਸਾਡਾ ਵੀ ਹੱਕ ਆ, ਸਾਡੇ ਹਿੱਸੇ ਦੀ ਵੀ ਜ਼ਮੀਨ ਆ। ਤੁਸੀਂ ਦੇਖ ਸਕਦੇ ਹੋ ਕਿ ਬੜਾ ਉਤਸ਼ਾਹ ਹੈ, ਬੜਾ ਜੋਸ਼ ਆ ਤੇ ਬੜੇ ਖੁਸ਼ ਵੀ ਨੇ ਅੱਜ ਕਿ ਸਾਡੇ ਹਿੱਸੇ ਦੀ ਜ਼ਮੀਨ ਆ ਜਿਹੜੀ ਉਹਦੇ ਤੇ ਸਾਡੀ ਦਾਅਵੇਦਾਰੀ ਹੋ ਗਈ। ਢੋਲ ਵੱਜ ਰਹੇ ਨੇ, ਇੱਕ ਤਿਉਹਾਰ ਵਰਗਾ ਜਿਹੜਾ ਮਾਹੌਲ ਆ ਉਹ ਬਣਾਇਆ ਜਾ ਰਿਹਾ। ਤਾਂ ਦੂਜੇ ਪਾਸੇ ਵੀ ਤੁਸੀਂ ਦੇਖ ਸਕਦੇ ਹੋ ਕਿ ਇੱਧਰ ਵੀ ਜਦੋਂ ਦੇਖਾਂਗੇ ਤਾਂ ਇੱਧਰ ਵੀ ਚਿਰਾਗ ਨੇ, ਚਾਰੇ ਪਾਸੇ ਜਿਹੜੇ ਉਹ ਚਿਰਾਗ ਚਿਰਾਗ ਲਗਾਏ ਜਾ ਰਹੇ ਨੇ। ਕਾਫੀ ਜ਼ਿਆਦਾ ਉਤਸ਼ਾਹ ਦੇਖ ਸਕਦੇ ਹਾਂ ਅਸੀਂ ਲੋਕਾਂ ਦੇ ਵਿੱਚ। ਇੱਧਰ ਆ ਜਿਹੜਾ ਉਹ ਚਿਰਾਗ ਆ ਜਿਹੜਾ ਉਹ ਜਗਾ ਦਿੱਤਾ ਗਿਆ। ਮਾਤਾ ਜੀ, ਕਿੰਨੀ ਕੁ ਖੁਸ਼ੀ ਹੋ ਰਹੀ ਹੈ ਅੱਜ ਤੁਸੀਂ?
ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਆ, ਬਹੁਤ ਜ਼ਿਆਦਾ। ਜੌਲੀਆਂ ਪਿੰਡ ਆ ਸਾਡਾ, ਨਾਂ ਹਰਜੀਤ ਕੌਰ ਆ। ਬਹੁਤ ਖੁਸ਼ੀ ਹੋ ਰਹੀ ਆ। ਬਹੁਤ ਜ਼ਿਆਦਾ, ਅੱਜ ਧਰਤੀ ਪੈਰ ਨਹੀਂ ਲੱਗਦਾ।
ਅੱਛਾ, ਜਿਵੇਂ ਦੀਵਾਲੀ ਦਾ ਚਾਅ ਹੁੰਦਾ ਉਦੋਂ ਦੀਵੇ ਜਗਾਏ ਜਾਂਦੇ।
ਹਾਂ, ਉਹ ਵੀ ਜ਼ਿਆਦਾ ਆ, ਉਹ ਵੀ ਜ਼ਿਆਦਾ ਆ। ਬਹੁਤ ਜ਼ਿਆਦਾ ਚਾਅ ਹੋ ਰਿਹਾ, ਬਹੁਤ ਜ਼ਿਆਦਾ। ਵੀ ਅਸੀਂ ਵੀ ਇਹਨਾਂ ਬਰਾਬਰ ਹੋ ਜਾਈਏ ਲੋਕਾਂ ਦੇ ਬਰਾਬਰ। ਅਸੀਂ ਖੇਤਾਂ ਵਿੱਚ ਜਾਂਦੇ ਹਾਂ, ਲੋਕਾਂ ਤੋਂ ਛਿੱਤਰ ਖਾਂਦੇ ਆਂਗੇ। ਕੋਈ ਕੱਖ ਨਹੀਂ ਵੱਢਣ ਦਿੰਦਾ, ਕੋਈ ਸਾਗ ਨਹੀਂ ਤੋੜਨ ਦਿੰਦਾ, ਕੋਈ ਕੁਛ ਵੀ ਨਹੀਂ ਅੰਦਰ ਵੜਨ ਵੀ ਨਹੀਂ ਦਿੰਦਾ ਸਾਨੂੰ, ਖੇਤਾਂ ਦੇ ਜ਼ਮੀਨਾਂ 'ਚ ਵੜਨ ਨਹੀਂ ਦਿੰਦਾ ਕੋਈ।
ਭਾਈ ਭੈਣ ਭਾਈਆਂ ਦੇ ਬਰਾਬਰ ਹੋ ਗਏ, ਸਾਨੂੰ ਬੜੀ ਖੁਸ਼ੀ ਆ, ਬੜੀ ਖੁਸ਼ੀ ਆ। ਸਾਡੇ ਬੱਚੇ ਵੱਟਾਂ ਤੇ ਰੁੜਦੇ ਤੇ ਵੜਨ ਨਹੀਂ ਦਿੰਦਾ ਸੀ ਕੋਈ, ਕੰਡਾ ਨਹੀਂ ਕੱਢਣ ਦਿੰਦਾ ਸੀ, ਸਾਨੂੰ ਬਹੁਤ ਔਖਾ ਸੀ।
ਬੁਰਾ ਹਾਲ ਆ
ਅਸੀਂ ਅੱਜ ਬਰਾਬਰ ਹੋਏ।
ਅਸੀਂ ਕਹਿੰਦੇ ਵੀ ਸਾਨੂੰ ਵੀ ਇਹ ਜ਼ਮੀਨ ਮਿਲ ਜੇ, ਸਾਨੂੰ ਵੀ ਇਹ ਜ਼ਮੀਨ 'ਚੋਂ ਹੱਕ ਮਿਲ ਜੇ, ਹਿੱਸਾ ਮਿਲ ਜੇ ਇਸ ਜ਼ਮੀਨ 'ਚੋਂ।
ਜੀ ਮਾਤਾ, ਫਿਰ ਜਿਹੜੇ ਹੋਰ ਲੋਕ ਨੇ, ਜਿਵੇਂ ਹੋਰ ਵੀ ਕਿਸਾਨ ਵੀਰ ਨੇ ਜਿਨ੍ਹਾਂ ਕੋਲੇ ਘੱਟ ਆ ਜ਼ਮੀਨਾਂ, ਫਿਰ ਉਹਨਾਂ ਦੀ ਵੀ ਮੰਗ ਕਰੋਗੇ ਕਿ ਉਹਨਾਂ ਨੂੰ ਵੀ ਜ਼ਮੀਨਾਂ?
ਉਹਨਾਂ ਦੀ ਵੀ ਕਰਾਂਗੇ, ਉਹਨਾਂ ਦੇ ਨਾਲ ਵੀ ਅਸੀਂ, ਹਾਂ, ਉਹਨਾਂ ਨਾਲ ਵੀ ਆ।
ਵਿੱਚੇ ਨੇ ਉਹ, ਉਹ ਨਾਲੇ ਨੇ ਜੀ ਘੱਟ ਨੇ।
ਉਹਨਾਂ ਤਾਂ ਇਹ ਦਲਿਤ ਭਾਈਚਾਰੇ ਦੇ ਲੋਕ ਕਹਿ ਰਹੇ ਨੇ ਕਿ ਜਿਹੜੇ ਕਿਸਾਨ ਨੇ ਜਿਨ੍ਹਾਂ ਕੋਲੇ ਘੱਟ ਜ਼ਮੀਨ ਆ, ਅਸੀਂ ਉਹਨਾਂ ਦੀ ਹਿੱਸੇ ਦੀ ਜ਼ਮੀਨ ਦੀ ਵੀ ਮੰਗ ਕਰਦੇ ਹਾਂ। ਵੈਸੇ ਕਿਹਾ ਜਾਂਦਾ ਕਿ ਤੁਸੀਂ ਕਿਸਾਨਾਂ ਦੇ ਖਿਲਾਫ ਹੋ।
ਨਾ, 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 ਅਸੀਂ ਨਾਲ ਆ।
ਜਿਹਦੇ ਲਵੇ ਘੱਟ ਜ਼ਮੀਨ ਹੈ, ਉਹਨੂੰ ਆਪਦੇ ਬਰਾਬਰ ਰੱਖਾਂਗੇ।
ਅੱਛਾ।
ਹਾਂ, ਜਿਹਦੇ ਲਵੇ ਜ਼ਿਆਦਾ ਜ਼ਮੀਨ ਹੈ, ਜਿਵੇਂ 500 ਵਿੱਘੇ ਹੈ, 400 ਵਿੱਘੇ, ਉਹਨੂੰ ਉਹਦੇ ਖਿਲਾਫ ਆ।
ਅਸੀਂ ਉਹਦੇ ਹੱਕਦਾਰ ਹੋ ਰਹੇ ਆ ਵੀ ਉਹ ਨਹੀਂ ਸਾਨੂੰ ਮਿਲਣੀ ਚਾਹੀਦੀ ਆ। ਜਿਹੜੇ ਊਈਂ ਬਾਹਰੇ ਨੇ, ਉਹਨਾਂ ਦੇ ਹੱਕ 'ਚ ਜ਼ਮੀਨ ਹੈ ਨਹੀਂ, ਉਹ ਗਰੀਬਾਂ ਦੇ ਹੱਕ ਦੇ ਲਈ ਬੈਠੇ ਨੇ। ਅਸੀਂ ਉਹ ਕਹਿੰਦੇ ਸਾਨੂੰ ਉਹ ਮਿਲਣੀ ਚਾਹੀਦੀ ਆ।
ਤੁਹਾਡੀ ਜ਼ਿੰਦਗੀ ਦਾ ਕਿੱਡਾ ਕੁ ਇਹ ਖੁਸ਼ੀ ਦਾ ਪਲ ਆ ਜਦੋਂ ਅੱਜ ਚਿਰਾਗ ਲਾਇਆ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਸਾਨੂੰ
ਪਹਿਲੀ ਵਾਰ ਟਾਈਮ ਮਿਲਿਆ, ਪਹਿਲੀ ਵਾਰ ਟਾਈਮ ਮਿਲਿਆ ਸਾਨੂੰ। ਅੱਛਾ। ਹਾਂ, ਸਾਨੂੰ ਬੜੀ ਖੁਸ਼ੀ ਹੋਈ ਆ, ਬਹੁਤ ਖੁਸ਼ੀ ਹੋ ਰਹੀ ਆ ਸਾਨੂੰ।
ਕਿਹੜੇ ਕਿਹੜੇ ਪਿੰਡ ਆ ਤੁਹਾਡੇ ਜੀ?
ਅਸੀਂ ਜੌਲੀਆਂ ਪਿੰਡ ਆ ਸਾਡਾ, ਜੌਲੀਆਂ ਪਿੰਡ ਆ, ਹਾਂਜੀ।
ਸੰਗਰੂਰ ਚ ਜੌਲੀਆਂ ਪਿੰਡ।
ਜੌਲੀਆਂ
ਹਾਂ, ਭਵਾਨੀਗੜ੍ਹ ਦੇ ਨੇੜੇ।
ਤੁਹਾਨੂੰ ਡਰ ਤਾਂ ਨਹੀਂ ਲੱਗਦਾ ਸੀ ਪਹਿਲਾਂ ਵੀ?
ਨਾ, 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 ਸਾਨੂੰ ਕੋਈ ਡਰ ਨਹੀਂ ਹੈਗਾ।
ਅਸੀਂ ਮਰਾਂਗੇ ਵੀ, ਜੇ ਸਾਨੂੰ ਹੁਣੇ ਮਾਰ ਦੇ, ਹੁਣ ਵੀ ਮਰਨ ਨੂੰ ਤਿਆਰ ਆ।
ਅਸੀਂ ਮਰਾਂਗੇ, ਹਾਂ, ਅਸੀਂ ਡਰਦੇ ਨਹੀਂ ਹੈਗੇ, ਨਾ, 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 ਨਾ।
ਅੱਛਾ, ਤੁਹਾਨੂੰ ਇਹ ਲੱਗਦਾ ਵੀ ਜ਼ਿੰਦਗੀ ਦਾ ਵੱਡਾ ਕੰਮ ਕੀਤਾ ਤੁਸੀਂ?
ਹਾਂ, ਕੀਤਾ, ਹਾਂ, ਸਾਨੂੰ ਕੋਈ ਖਤਰਾ ਨਹੀਂ, ਕੋਈ ਡਰ ਨਹੀਂ ਹੈਗਾ।
ਆਪਦਾ ਕੱਫਣ ਸਿਰਹਾਣਾ ਲੈ ਕੇ ਆਏ ਆ।
ਸਾਨੂੰ ਕੋਈ ਡਰ ਨਹੀਂ ਹੈਗਾ।
ਕੁੜੀਆਂ ਕੱਕੜੀਆਂ ਜਾਂ ਕੱਖਾਂ ਨੂੰ ਜਾਂਦੀਆਂ ਨੇ, ਕੋਈ ਕੁਛ ਕਹਿੰਦਾ ਸੀ, ਕੋਈ ਕੁਛ ਕਹਿੰਦਾ ਸੀ। ਉਹ ਜਾਂ ਸਾਨੂੰ ਮਜਬੂਰੀ ਸੀ, ਕਹਾਉਣਾ ਪੈਂਦਾ ਸੀ। ਜਿਹੜੇ ਤਕੜੇ ਬੰਦੇ ਨੇ, ਉਹ ਤਾਂ ਸਾਡੇ ਕੰਨੀ ਐਂ ਝਾਕਦੇ ਸੀ ਕੌੜੀ ਅੱਖ ਨਾਲ।
ਹੁਣ ਹੈ?
ਹਾਂ, ਜਿਹੜੇ ਮਾਰੂ ਜ਼ਿਮੀਂਦਾਰ ਨੇ, ਉਹਨਾਂ ਦੀ ਮਦਦ ਕਰਦੇ ਅਸੀਂ, ਉਹਨਾਂ ਨੂੰ ਨਾਲ ਰੱਖਾਂਗੇ, ਪਰ ਤਕੜਿਆਂ ਨੂੰ ਨਹੀਂ।
ਅੱਛਾ। ਹਾਂ। ਇਹ ਬਾਪੂ, ਫਿਰ ਜ਼ਮੀਨ ਦਾ ਜਿਹੜਾ ਰੁਤਬਾ ਨਾ, ਤੁਹਾਡੀ ਬਹੁਤ ਉਮਰ ਹੋ ਗਈ, 70 ਸਾਲ ਦੀ ਉਮਰ ਤਾਂ ਹੋਊਗੀ ਹਨਾ ਆਰਾਮ ਨਾਲ, ਘੱਟ ਹੋਊ, 65 70 ਹੋਊ ਹਨਾ। ਤੁਹਾਨੂੰ ਕੀ ਲੱਗਦਾ ਵੀ ਜ਼ਮੀਨ ਦਾ ਰੁਤਬਾ ਕਿੰਨਾ ਕੁ ਹੈਗਾ ਅੱਜ?
ਸਾਰੀ ਬਹੁਤ ਆ, ਸਾਰੇ ਪੰਜਾਬ ਦਾ।
ਅੱਛਾ, ਜਦੋਂ ਨਹੀਂ ਜ਼ਮੀਨਾਂ ਸੀ ਉਦੋਂ ਬੰਦੇ ਨੂੰ ਫਿਰ ਐਂ ਦੇਖਿਆ ਨਾ ਵੀ ਨੀਵਾਂ ਸਾਡੇ ਤੋਂ ਹੈ।
ਉਦੋਂ ਮਤਲਬ ਫਿਰ ਅਸੀਂ ਆ ਰਹੇ ਤੇ।
ਇੱਧਰ ਆ ਜਾਓ।
ਹਾਂ, ਧਨੀਆ ਨੂੰ
ਤੋੜ ਲਿਆ ਤਾਂ ਵੀ ਦੇਖ ਲੈ, ਇੰਨੇ ਛਿੱਤਰ ਪਰੇਡ ਕਰ, ਸਾਡੇ ਧਨੀਆ ਲੈ ਗਏ, ਸਾਡੇ ਸਾਗ ਦੀ ਮੁੱਠੀ ਲੈ ਗਏ ਤੋੜ ਕੇ। ਐ ਕਹਿੰਦੇ ਨੇ ਵੀਰੇ, ਜਦ ਹੁਣ ਸਾਡੇ ਕੋਲ ਜ਼ਮੀਨ ਆਊਗੀ, ਅਸੀਂ ਆਪਦਾ ਸਾਰਾ ਕੁਝ ਆਪਦੇ ਖੇਤ 'ਚ ਬੀਜਾਂਗੇ ਕਿ ਨਹੀਂ? ਹੁਣ ਸਾਡੇ ਬੱਚੇ ਨਹੀਂ ਜਾਣਗੇ ਕਿਸੇ ਦੇ ਘਰੇ, ਖੇਤ 'ਚ ਨਹੀਂ ਜਾਣਗੇ। ਅੱਜ ਕੱਲ੍ਹ ਜੇ ਦਿਹਾੜੀ ਨਾ ਜਾ ਕਿਸੇ ਦੇ ਨਾ, ਪਤਾ ਲੋਕ ਕੀ ਕਹਿੰਦੇ ਨੇ, ਲੈ ਇਹਨਾਂ ਤਾਂ ਹਵਾ ਹੋ ਗਈ ਉੱਪਰਲੀ, ਹੁਣ ਨਹੀਂ ਇਹ ਜਾਂਦੇ ਦਿਹਾੜੀ ਦਹੂੜੀ ਕਿਸੇ ਦੇ। ਐਂ ਕਹਿੰਦੇ ਨੇ ਵੀਰੇ, ਜੇ ਤਾਂ ਕਿਸੇ ਦੇ ਗੋਹਾ ਸਿੱਟੀ ਜਾ, ਕੰਮ ਕਰੀ ਜਾ, ਫਿਰ ਤਾਂ ਕਹਿਣਗੇ ਵੀ ਬਹੁਤ ਮਜ਼ਦੂਰ ਵਧੀਆ ਨੇ। ਜੇ ਨਾ ਕਰ ਕਿਸੇ ਦੇ, ਫਿਰ ਛਿੱਤਰ ਮਾਰਦੇ ਨੇਗੇ, ਐਂ ਕਰਦੇ ਨੇ। ਇਹ ਅਸੀਂ ਨੇ ਹੱਕ ਲਵਾਂਗੇ, ਅਜੇ ਜਿੰਨਾ ਚਿਰ ਲੜਾਈ ਲੜਾਂਗੇ, ਲੜਾਂਗੇ।
ਫਿਰ ਇਹ ਤਾਂ ਨਹੀਂ ਹੋਊਗਾ ਵੀ ਹੁਣ ਵੀ ਕਹਿਣਗੇ ਤੁਹਾਡੀ ਹਵਾ ਖਰਾਬ ਹੋ ਗਈ, ਤੁਸੀਂ ਐਂ ਜ਼ਮੀਨਾਂ 'ਚ ਚਿਰਾਗ ਲਾਤਾ ਹੈ?
ਕਹਿਣਗੇ, ਹੁਣ ਤਾਂ ਜ਼ਿਆਦਾ ਕਹਿਣਗੇ।
ਹੁਣ ਅਸੀਂ ਡਰਦੇ ਨਹੀਂ ਹੈਗੇ।
ਹੁਣ ਅਸੀਂ ਡਰਦੇ ਨਹੀਂ। ਅਸੀਂ ਉਹ ਪਿੰਡ 'ਚ ਨਾ ਹੁਣ ਕਿਸੇ ਜਿਹੜਾ ਸਾਡੇ ਨੂੰ ਨੀਚਾ ਦਿਖਾਉਂਦਾ ਸੀ, ਉਹ ਰਹਿਣਾ ਹੀ ਨਹੀਂ ਚਾਹੁੰਦੇ, ਅਸੀਂ ਇੱਥੇ ਰਹਾਂਗੇ ਹੁਣ ਬਣਾ ਕੇ।
ਅੱਛਾ। ਹਾਂ, ਕਿੰਨੀ ਕੁ ਖੁਸ਼ੀ ਅੱਜ ਜ਼ਮੀਨ 'ਚ ਚਿਰਾਗ ਲਾਇਆ?
ਬਹੁਤ ਆ। ਜਾ ਕੇ ਭੰਗੜੇ ਪਾਵਾਂਗੇ ਵੀਰੇ, ਦੇਖਦੀ ਜਾਈਂ ਤੂੰ। ਹਾਂ।
ਮੂੰਹ ਤੋਂ ਤੁਸੀਂ ਮਾਤਾ ਦੇਸੀ ਘਿਓ ਦਾ ਚਿਰਾਗ ਬਾਲ ਰਹੇ ਹੋ।
ਤੈਨੂੰ ਦੇਖੀ ਤਾਂ ਸਹੀ, ਬਥੇਰੀਆਂ ਖਬਰਾਂ ਆਉਣਗੀਆਂ।
ਅੱਛਾ, ਇਹ ਵੀ ਹੋ ਜਾਂਦਾ ਹੁੰਦਾ ਕਈ ਵਾਰੀ, ਜਿਵੇਂ ਹੁਣ ਇਹ ਕਿਹਾ ਜਾਂਦਾ ਵੀ ਰਾਜੇ ਦੀ ਜ਼ਮੀਨ ਆ, ਤੁਹਾਡੇ ਤੇ ਕੇਸ ਪਰਚੇ ਵੀ ਪੈ ਸਕਦੇ ਆ।
ਪੈ ਸਕਦੇ ਨੇ ਬਥੇਰੇ, ਬਥੇਰੇ। ਜਾਵਾਂਗੇ, ਸਰਕਾਰ ਵੀ ਆਪਦਾ ਜ਼ੋਰ ਲਾ ਲੇ, ਅਸੀਂ ਵੀ ਆਪਦਾ ਜ਼ੋਰ ਲਾਵਾਂਗੇ ਵੀਰੇ।
ਅਸੀਂ ਲਾਵਾਂਗੇ, ਸਰਕਾਰ ਕੋਲ, ਸਰਕਾਰ ਕੋਲ ਲਾਵਾਂਗੇ, ਜਿੱਥੇ ਸਰਕਾਰ ਜਾਊ ਜਾਵਾਂਗੇ, ਡਰਦੇ ਨਹੀਂ ਹੈਗੇ। ਖੜਾਂਗੇ, ਇੱਕ ਮੁੱਠੀ ਹੋ ਕੇ ਖੜਾਂਗੇ। ਹਾਂ, ਅਸੀਂ ਡਰਦੇ ਨਹੀਂ ਹੈਗੇ। ਅਸੀਂ ਘਰੋਂ ਆਪਣਾ ਕੱਫਣ ਲੈ ਕੇ ਤੁਰੇ ਆ। ਹਾਂ, ਚਾਹੇ ਸਾਨੂੰ ਜਿੱਥੇ ਮਰਜ਼ੀ ਚੱਕ ਕੇ ਲਾ ਦੇ, ਚਾਹੇ ਮਾਰ ਦੇ।
ਦਿਹਾੜੀ ਕਰ ਨਹੀਂ ਸਕਦੇ, ਫਿਰ ਉਹਨਾਂ ਨੂੰ ਨਸ਼ੇ ਦੀ ਲਤ ਲੱਗ ਜਾਂਦੀ ਹੈ, ਫਿਰ ਕਹਿੰਦੇ ਨੇ, ਲਓ ਜੀ, ਇਹਨਾਂ ਦਾ ਤਾਂ ਵਿਗੜ ਗਿਆ, ਇਹਨਾਂ ਦਾ ਤਾਂ ਐ ਹੋ ਗਿਆ ਜੀ, ਇਹਨਾਂ ਦਾ ਐ ਹੋ ਗਿਆ।
ਬੱਚੇ 12 12 ਪਲੱਸ 2 ਪੜ੍ਹੇ ਹੋਏ ਬੇਕਾਰ ਫਿਰਦੇ ਨੇ, ਕੋਈ ਨੌਕਰੀ ਨਹੀਂ, ਕੁਛ ਨਹੀਂ ਹੈਗਾ, ਬੇਕਾਰ ਬੁਰਾ ਹਾਲ, ਦਿਹਾੜੀਆਂ ਕਰ ਰਹੇ ਨੇ।
ਖੁੱਟ ਹੋਣਗੇ ਵੀਰੇ, ਚੱਲ ਕਿਤੇ ਵੀ ਮਿਲਣਾ ਤਾਂ ਬੱਚਾ ਡੰਗਰ ਵੀ ਪਾਲ ਸਕਦਾ, ਆਪਦਾ ਫਾਰਮ ਵੀ ਖੋਲ ਸਕਦਾ, ਕਾਸੇ ਦਾ ਵੀ ਇਹ ਹੋ ਸਕਦਾ ਨਾ, ਆਪਦੇ ਰੋਜ਼ਗਾਰ ਮਿਲ ਸਕਦਾ ਨਾ, ਸਰਕਾਰ ਕੰਨੀ ਤਾਂ ਨਹੀਂ ਜਾਊਗਾ।
ਤਾਂ ਆਪਾਂ ਦੇਖ ਸਕਦੇ ਹਾਂ ਕਿ ਕਾਫੀ ਖੁਸ਼ੀ ਦਾ ਮਾਹੌਲ ਆ ਦਲਿਤ ਭਾਈਚਾਰੇ ਦੇ ਵਿੱਚ, ਤਾਂ ਉਹ ਇੱਥੇ ਆਪਣੀ ਮੋਟਰ ਦੇ ਉੱਤੇ ਦੀਵੇ ਜਗਾ ਰਹੇ ਨੇ। ਆਪਾਂ ਅੱਗੇ ਵੀ ਗੱਲ ਕਰਾਂਗੇ ਕਿ ਇਹ ਲੋਕ ਆ ਜਿਹੜੇ ਆਖਰ ਇੱਥੇ ਅੱਜ ਜਦੋਂ ਦੀਵਾ ਜਗਾਉਣਗੇ, ਇਸ ਤੋਂ ਬਾਅਦ ਅਗਲਾ ਕੀ ਕੰਮ ਹੋਊ, ਅਗਲਾ ਕੀ ਇਹਨਾਂ ਦੀ ਜ਼ਮੀਨ ਦੇ ਉੱਤੇ ਕਬਜ਼ਾ ਹੋਊ ਜਾਂ ਇਹਨਾਂ ਦਾ ਸਿਰਫ ਇੱਥੇ ਦਾਅਵੇਦਾਰੀ ਦਾ ਪੱਖ ਰੱਖਿਆ ਜਾਊ ਕਿ ਸਾਡੀ ਦਾਅਵੇਦਾਰੀ ਆ। ਤਾਂ ਤੁਸੀਂ ਇੱਧਰ ਦੇਖ ਸਕਦੇ ਹੋ, ਢੋਲ ਵੱਜ ਰਹੇ ਨੇ, ਉੱਪਰ ਜਿਹੜਾ ਉਹਨਾਂ ਨੇ ਚਿਰਾਗ ਆ ਉਹ ਲਗਾ ਦਿੱਤਾ।